ਚੁਗਾਵਾਂ ਸਾਹਿਬ, ਜਿਹੜਾ ਦੋ ਸੌ ਬੰਦੇ ਦਾ ਜਹਾਜ਼ ਅੱਜ ਭਾਰਤ ਪਹੁੰਚ ਰਿਹਾ ਹੈਗਾ, ਜਿਸ ਦੇ ਵਿੱਚ ਤੀਹ ਦੇ ਕਰੀਬ ਪੰਜਾਬੀ ਦੱਸੇ ਜਾ ਰਹੇ ਨੇ, ਸਭ ਤੋਂ ਵੱਡੀ ਚੀਜ਼ ਉਹਦੇ 'ਚ ਇਹ ਸਾਹਮਣੇ ਆ ਰਹੀ ਹੈ ਕਿ ਅਨਮੋਲ ਬਿਸ਼ਨੋਈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈਗਾ, ਉਸ ਨੂੰ ਵੀ ਡਿਪੋਰਟ ਕੀਤਾ ਜਾ ਰਿਹਾ ਜੀ।
ਆ ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈ ਇਸ ਟਾਈਮ ਪੂਰੇ ਵਰਲਡ ਵਿੱਚ ਜਿਹੜੀ ਆ ਕਾਫੀ ਇਹਦਾ ਆਪਾਂ ਦੇਖ ਰਹੇ ਹਾਂ ਕਿ ਇਸ ਨੂੰ ਦੇਖਿਆ ਜਾ ਰਿਹਾ, ਕਿਉਂਕਿ ਇਹ ਇੱਕ ਦੋ ਸੌ ਬੰਦਿਆਂ ਦਾ ਜਹਾਜ਼ ਜਿਹੜਾ ਹੈਗਾ ਆ ਭਾਰਤ ਦਿੱਲੀ ਪਹੁੰਚ ਰਿਹਾ ਤੇ ਜਿਹਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਆ ਲੋਕਾਂ ਨੂੰ ਜਿਹੜਾ ਡਿਪੋਰਟ ਕੀਤਾ ਗਿਆ, ਦੋ ਸੌ ਦਾ ਅੰਕੜਾ ਹੈਗਾ। ਪਰ ਖਾਸ ਗੱਲ ਇਹ ਹੈ ਕਿ ਇਸ ਡੈਪੂਟੇਸ਼ਨ ਦੇ ਵਿੱਚ ਜਿਹੜੇ ਲਾਰੈਂਸ ਬਿਸ਼ਨੋਈ ਹੈਗਾ, ਉਹਦਾ ਜਿਹੜਾ ਭਰਾ ਹੈਗਾ ਆ ਅਨਮੋਲ ਬਿਸ਼ਨੋਈ, ਕਹਿੰਦੇ ਉਹਨੂੰ ਵੀ ਭਾਰਤ ਲਿਆਂਦਾ ਜਾ ਰਿਹਾ ਕਿ ਜਾਣ ਜਾਣਕਾਰੀ ਇਹ ਆ ਰਹੀ ਹੈ ਕਿ ਅਮਰੀਕਾ ਨੇ ਉਸ ਨੂੰ ਹੁਣ ਡਿਪੋਰਟ ਕਰ ਦਿੱਤਾ ਹੈ ਤੇ ਇਹ ਕਾਰਵਾਈ ਜਿਹੜੀ ਆ ਅਠਾਰਾਂ ਨਵੰਬਰ ਕੇ ਅੱਜ ਮਤਲਬ ਇਹ ਕੀਤੀ ਗਈ ਹੈ। ਤੇ ਅਨਮੋਲ ਨੂੰ ਭਾਰਤ ਭੇਜਣ ਦਾ ਕਦਮ ਜਿਹੜਾ ਆ ਉਹ ਅਮਰੀਕੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਯਾਨੀ ਕਿ ਡੀ ਐਚ ਐਸ ਵੱਲੋਂ ਜਿਹੜਾ ਉਹ ਚੁੱਕਿਆ ਗਿਆ, ਕਿਉਂਕਿ ਅਮਰੀਕਾ ਵਿੱਚ ਉਸਦੀ ਇੱਕ ਜੋ ਉਹਨੇ ਅਸਾਈਲਮ ਦੀ ਐਪਲੀਕੇਸ਼ਨ ਲਾਈ ਹੋਈ ਸੀ, ਯਾਨੀ ਕਿ ਉਹ ਆਪਣੇ ਆਪ ਨੂੰ ਇੱਥੇ ਰਹਿਣ ਵਾਸਤੇ ਇਹ ਮੰਨ ਕੇ ਚੱਲ ਰਿਹਾ ਸੀ ਕਿ ਉਹਦੀ ਅਸਾਈਲਮ ਦੀ ਅਰਜੀ ਕਹਿੰਦੇ ਪਾਸ ਹੋ ਜੂਗੀ, ਪਰ ਇਸ ਤਰੀਕੇ ਨਾਲ ਨਹੀਂ ਹੋਇਆ। ਉਸ ਦੀ ਅਸਾਈਲਮ ਦੀ ਅਰਜੀ ਜਿਹੜੀ ਉਹ ਖਾਰਜ ਹੋ ਗਈ ਹੈ ਤੇ ਇਸੇ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਡੈਪੂਟੇਸ਼ਨ ਲਾਈ ਗਈ ਹੈ। ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਅਨਮੋਲ ਬਿਸ਼ਨੋਈ ਨੂੰ ਡਿਪੋਰਟ ਕਰਨ ਤੋਂ ਬਾਅਦ ਅਮਰੀਕਾ ਵੱਲੋਂ ਬਾਬਾ ਸਦੀਕੀ ਦੇ ਪੁੱਤਰ, ਬਾਬਾ ਸਦੀਕੀ ਉਹ ਹੈ ਜਿਸ ਨੂੰ ਕਹਿ ਲਓ ਕਿ ਬਿਸ਼ਨੋਈ ਗੈਂਗ ਵੱਲੋਂ ਜਿਹੜਾ ਆ ਆਹ ਮੌਤ ਦੇ ਘਾਟ ਉਤਾਰਿਆ ਗਿਆ ਸੀਗਾ, ਤੇ ਉਹਦੇ ਪੁੱਤਰ ਜੀਸ਼ਾਨ ਨੂੰ, ਜੋ ਕਿ ਇਸ ਟਾਈਮ ਅਮਰੀਕਾ ਦੇ ਵਿੱਚ ਉਸਨੇ ਸ਼ਰਨ ਲਈ ਹੋਈ ਹੈ, ਇੱਥੇ ਰਹਿੰਦਾ ਹੈਗਾ, ਇੱਕ ਈਮੇਲ ਰਾਹੀਂ ਜਿਹੜਾ ਉਹ ਸੂਚਿਤ ਕੀਤਾ ਗਿਆ ਹੈਗਾ, ਜਿਹੜੀ ਈਮੇਲ ਡੀ ਐਚ ਐਸ ਵਿਭਾਗ ਵੱਲੋਂ ਭੇਜੀ ਗਈ ਹੈ ਤੇ ਉਹ ਇਸ ਟਾਈਮ ਮੀਡੀਆ ਦੇ ਵਿੱਚ ਵੀ ਉਸ ਈਮੇਲ ਨੂੰ ਦੇਖਿਆ ਜਾ ਰਿਹਾ।
ਮਤਲਬ ਅਮਰੀਕਾ ਜਿਹੜੇ ਉਹਦੇ ਪੁੱਤਰ ਨੂੰ ਪੁੱਤਰ ਨੂੰ ਜਿਹੜੀ ਈਮੇਲ ਭੇਜੀ ਗਈ ਹੈ, ਉਹ ਅਮਰੀਕਾ ਦੇ ਡੀਐਸ ਵਿਭਾਗ ਵੱਲੋਂ ਜਾਣਕਾਰੀ ਦੇ ਰੂਪ ਦੇ ਵਿੱਚ ਸਾਂਝੀ ਕੀਤੀ ਗਈ ਹੈ।
ਹਾਂ ਬਿਲਕੁਲ, ਇਹ ਡੀ ਐਚ ਐਸ ਵਿਭਾਗ ਵੱਲੋਂ ਉਹਦੇ ਪੁੱਤਰ ਨੂੰ ਈਮੇਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਉਹਨਾਂ ਦਾ ਕਹਿ ਲਓ ਕਿ ਜਿਸ ਬੰਦੇ ਨਾਲ ਜਿਸ ਕਰਕੇ ਇਹ ਸਾਰਾ ਕੁਝ ਹੋਇਆ, ਅਨਮੋਲ ਬਿਸ਼ਨੋਈ, ਹੁਣ ਉਸ ਨੂੰ ਇੱਥੋਂ ਜਿਹੜਾ ਉਹ ਡਿਪੋਰਟ ਕਰ ਦਿੱਤਾ ਗਿਆ। ਇਹ ਦੱਸ ਦਿੱਤਾ ਗਿਆ ਉਸਦੇ ਪੁੱਤਰ ਜੀਸ਼ਾਨ ਨੂੰ।
ਇਹਦੇ ਵਿੱਚ ਇੱਕ ਚੀਜ਼ ਇੱਕ ਚੀਜ਼ ਮਾਫ ਕਰਿਓ ਚੁਗਾਵਾਂ ਸਾਹਿਬ, ਮੈਂ ਰੋਕਣਾ ਚਾਹੁੰਦਾ ਤੁਹਾਨੂੰ। ਇੱਕ ਚੀਜ਼ ਬੜੀ ਅਹਿਮ ਆ ਕਿ ਜਦੋਂ ਉਸ ਨੂੰ ਈਮੇਲ ਉਸ ਦੇ ਪੁੱਤਰ ਨੂੰ, ਬਾਬਾ ਸਦੀਕੀ ਦੇ ਪੁੱਤਰ ਨੂੰ ਭੇਜੀ ਗਈ, ਮਤਲਬ ਇਹਦਾ ਸਾਫ਼ ਹੈਗਾ ਹੈ ਕਿ ਸ਼ਿਕਾਇਤਾਂ ਸੀਗੀਆਂ, ਸ਼ਿਕਾਇਤਾਂ ਦਿੱਤੀਆਂ ਗਈਆਂ ਹੋਣਗੀਆਂ, ਜਿਹਦਾ ਕਰਕੇ ਇਨਫੋਰਮ ਕੀਤਾ ਗਿਆ।
ਹਾਂ ਬਿਲਕੁਲ, ਇਹ ਵੀ ਚੀਜ਼ ਹੈਗੀ ਆ ਤੇ ਇਹ ਵੀ ਕਹਿੰਦੇ ਮੰਨਿਆ ਜਾ ਰਿਹਾ ਕਿ ਜਿਹੜਾ ਅਨਮੋਲ ਬਿਸ਼ਨੋਈ ਸੀਗਾ, ਅਸਲ ਵਿੱਚ ਉਹ ਕਿਸੇ ਹੋਰ ਨਾਮ ਦੇ ਥੱਲੇ ਅਮਰੀਕਾ ਵਿੱਚ ਆਇਆ ਸੀਗਾ, ਕੋਈ ਭਾਨੂ ਪ੍ਰਤਾਪ ਜਾਂ ਇਦਾਂ ਕੁਝ ਨਾਮ ਜਿਹੜਾ ਉਹਨੇ ਵਰਤਿਆ ਸੀਗਾ, ਆਪਣੇ ਅਸਲੀ ਨਾਮ ਤੇ ਇੱਥੇ ਨਹੀਂ ਸੀ, ਤਾਂ ਹੀ ਉਹਦਾ ਪਤਾ ਨਹੀਂ ਲੱਗ ਸਕਿਆ ਸੀ। ਪਰ ਹੋ ਸਕਦਾ ਇਸ ਪਰਿਵਾਰ ਨੇ ਵੀ ਸ਼ਿਕਾਇਤਾਂ ਕੀਤੀਆਂ ਹੋਣ ਡੀ ਐਚ ਐਸ ਵਿਭਾਗ ਨੂੰ, ਤਾਂ ਹੀ ਉਹਦੀ ਜਿਹੜੀ ਹੈ ਅਸਾਈਲਮ ਦੀ ਅਰਜ਼ੀ ਵੀ ਜਿਹੜੀ ਹੈ ਐਪਲੀਕੇਸ਼ਨ ਉਹ ਖਾਰਜ ਕੀਤੀ ਗਈ ਹੈ। ਤੇ ਕਹਿੰਦੇ ਆ ਕਿ ਜਿਹੜਾ ਬਿਸ਼ਨੋਈ ਹੈ ਉਹ ਹੁਣ ਜਲਦੀ ਹੀ ਭਾਰਤ ਪਹੁੰਚ ਸਕਦਾ ਹੈਗਾ। ਤੇ ਨਾਲ ਇਹ ਵੀ ਖਬਰ ਬਾਹਰ ਆ ਰਹੀ ਹੈ ਕਿ ਹੁਣ ਜਿਹੜੀ ਏ ਐਨ ਜਿਹੜੀ ਐਨ ਆਈ ਏ ਹੈਗੀ ਆ, ਜਿਹੜੀ ਇੰਡੀਆ ਦੀ ਜਿਹੜੀ ਇੰਟੈਲੀਜੈਂਸ ਹੈਗੀ ਆ, ਕਹਿੰਦੇ ਉਹਨਾਂ ਨੇ ਵੀ ਹੁਣ ਅਨਮੋਲ ਬਿਸ਼ਨੋਈ ਦੇ ਉੱਤੇ ਸਕੰਜਾ ਕੱਸਣ ਦੀ ਕਹਿੰਦੇ ਤਿਆਰੀ ਕਰ ਲਈ ਹੈ ਕਿ ਜਦੋਂ ਇਹ ਅਨਮੋਲ ਬਿਸ਼ਨੋਈ ਦਿੱਲੀ ਪਹੁੰਚਦਾ ਤੇ ਉਥੋਂ ਇਸ ਨੂੰ ਜਲਦੀ ਹੀ ਕਹਿੰਦੇ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਇਸ ਕਹਿੰਦੇ ਡੈਪੂਟੇਸ਼ਨ ਨੂੰ ਹੁਣ ਲਾਰੈਂਸ ਬਿਸ਼ਨੋਈ ਦੇ ਗੈਂਗ ਲਈ ਇੱਕ ਕਹਿੰਦੇ ਬੁਰੀ ਖਬਰ ਵਜੋਂ ਜਿਹੜਾ ਦੇਖਿਆ ਜਾ ਰਿਹਾ, ਮੰਨਿਆ ਜਾ ਰਿਹਾ ਕਿ ਇਸ ਨਾਲ ਲਾਰੈਂਸ ਬਿਸ਼ਨੋਈ ਦਾ ਜਿਹੜੀ ਪਾਵਰ ਸੈਂਟਰ ਸੀ ਉਹ ਕਹਿੰਦੇ ਉਹ ਖਤਮ ਹੋ ਜਾਊਗੀ। ਤੇ ਨਾਲ ਦੀ ਨਾਲ ਕਹਿੰਦੇ ਆ ਕਿ ਜਿਹੜਾ ਅਨਮੋਲ ਬਿਸ਼ਨੋਈ ਹੈ ਉਹ ਕਾਫੀ ਕਹਿੰਦੇ ਵੱਡੇ ਮਾਮਲਿਆਂ ਦੇ ਵਿੱਚ, ਹਿੰਸਕ ਅਪਰਾਧਾਂ ਦੇ ਵਿੱਚ ਭਾਰਤ ਨੂੰ ਕਹਿੰਦੇ ਉਹ ਲੋੜੀਂਦਾ ਸੀਗਾ। ਨੰਬਰ ਇੱਕ ਤਾਂ ਇਹ ਦੱਸਿਆ ਗਿਆ ਆ ਕਿ ਸਿੱਧੂ ਮੂਸੇਵਾਲੇ ਦੇ ਕਤਲ ਵਿੱਚ ਅਨਮੋਲ ਜਿਹੜਾ ਸੀਗਾ ਉਹ ਗਾਇਕ ਸਿੱਧੂ ਮੂਸੇਵਾਲੇ ਦੇ ਜਿਹੜੇ ਕਤਲ ਹੋਇਆ ਮਈ ਦੋ ਹਜ਼ਾਰ ਬਾਈ ਵਿੱਚ, ਉਸ ਮਾਮਲੇ ਵਿੱਚ ਕਹਿੰਦੇ ਮੁੱਖ ਸਾਜ਼ਿਸ਼ਕਰਤਾ ਹੈਗਾ। ਉਸ ਤੇ ਮੂਸੇਵਾਲੇ ਦੇ ਕਤਲ ਨੂੰ ਕਾਤਲਾਂ ਨੂੰ ਹਥਿਆਰ ਅਤੇ ਕਹਿੰਦੇ ਆ ਕਿ ਸਾਰੀ ਸਪੋਰਟ ਦੇਣ ਦਾ ਜਿਹੜਾ ਉਹ ਦੋਸ਼ ਹੈਗਾ। ਉਹਦੀ ਡੈਪੂਟੇਸ਼ਨ ਤੋਂ ਬਾਅਦ ਇਸ ਕੇਸ ਨਾਲ ਵੀ ਕਹਿੰਦੇ ਜੁੜੇ ਹੋਏ ਜਿਹੜੇ ਅਹਿਮ ਰਾਜ ਹੁਣ ਖੁੱਲਣ ਦੀ ਸੰਭਾਵਨਾ ਹੈਗੀ ਹੈ। ਤੇ ਨਾਲ ਹੀ ਦੂਸਰਾ ਕਤਲ ਜਿਹੜਾ ਹੈਗਾ ਬਾਬਾ ਸਦੀਕੀ, ਜਿਹੜਾ ਕਿ ਅਨਮੋਲ ਨੇ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਹੋਏ ਮਹਾਰਾਸ਼ਟਰ ਦੇ ਸਾਬਕਾ ਵਿਧਾਇਕ ਬਾਬਾ ਸਦੀਕੀ ਦੇ ਕਤਲ ਕੇਸ ਵਿੱਚ ਅਹਿਮ ਸਾਜ਼ਿਸ਼ਕਰਤਾ ਸੀਗਾ। ਇਹ ਜਾਂਚ ਸਾਹਮਣੇ ਵਿੱਚ ਆਇਆ ਸੀਗਾ ਕਿ ਇਸ ਦੇ ਕੇਸ ਦੇ ਸ਼ੂਟਰ ਵੀ ਅਨਮੋਲ ਬਿਸ਼ਨੋਈ ਦੇ ਸੰਪਰਕ ਵਿੱਚ ਸਨ। ਤੇ ਤੀਜਾ ਜਿਹੜਾ ਕੇਸ ਇਹਦਾ ਹੈਗਾ ਵੱਡਾ, ਉਹ ਹੈਗਾ ਆ ਕਿ ਅਪ੍ਰੈਲ ਦੋ ਹਜ਼ਾਰ ਚੌਵੀ ਵਿੱਚ ਬਾਲੀਵੁੱਡ ਸਟਾਰ ਜਿਹੜੇ ਸਲਮਾਨ ਖਾਨ ਹੈਗੇ ਆ, ਉਹਨਾਂ ਦੇ ਬੰਬੇ ਦੇ ਵਿੱਚ ਸਥਿਤ ਜਿਹੜਾ ਉਹਨਾਂ ਦਾ ਘਰ ਹੈ, ਉਹਦੇ ਬਾਹਰ ਜਿਹੜੀ ਗੋਲੀਬਾਰੀ ਸਿਲਸਿਲੇਵਾਰ, ਇੱਕ ਵਾਰ ਨਹੀਂ ਕਈ ਵਾਰ ਹੋਈ ਸੀਗੀ ਇਹ ਜਿਹੜੀ ਗੋਲੀਬਾਰੀ, ਕਹਿੰਦੇ ਉਹਦੇ ਵਿੱਚ ਵੀ ਅਨਮੋਲ ਬਿਸ਼ਨੋਈ ਦੀ ਭਾਲ ਹੈਗੀ ਸੀ। ਤੇ ਹੁਣ ਚਾਰਜ ਸ਼ੀਟ ਅਨੁਸਾਰ ਜਿਹੜਾ ਆ ਅਨਮੋਲ ਨੇ ਕਹਿੰਦੇ ਸ਼ੂਟਰਾਂ ਵਿੱਚ ਵਿੱਕੀ ਗੁਪਤਾ ਅਤੇ ਸਾਗਰਪਾਲ ਨੂੰ ਵੀ ਕਹਿੰਦੇ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਇੱਕ ਇਤਿਹਾਸ ਰਚਣਗੇ, ਮਤਲਬ ਕਿ ਸਿੱਧੂ ਮੂਸੇਵਾਲੇ ਨੂੰ ਮਾਰਨਾ ਜਿਹਦੇ ਵਿੱਚ ਸ਼ਾਮਲ ਸੀਗਾ, ਤੇ ਉਸ ਤੋਂ ਬਾਅਦ ਬਾਬਾ ਸਦੀਕੀ ਨੂੰ ਮਾਰਨਾ ਤੇ ਨਾਲ ਦੀ ਨਾਲ ਸਲਮਾਨ ਖਾਨ ਨੂੰ ਵੀ ਮਾਰਨਾ ਇਹਦੇ ਵਿੱਚ ਸ਼ਾਮਲ ਸੀਗਾ। ਤੇ ਕਹਿੰਦੇ ਇਹ ਹੁਣ ਸਾਰੇ ਕਹਿੰਦੇ ਮੋਸਟ ਵਾਂਟਡ ਹੈਗੇ ਆ। ਅਨਮੋਲ ਬਿਸ਼ਨੋਈ ਕਹਿੰਦੇ ਭਾਰਤ ਵਿੱਚ ਕੁੱਲ ਅਠਾਰਾਂ ਮਾਮਲਿਆਂ ਲਈ ਵਾਂਟਡ ਹੈਗਾ।
ਪਿਛਲੇ ਸਾਲ ਨਵੰਬਰ ਵਿੱਚ ਉਹਨੂੰ ਅਮਰੀਕੀ ਅਧਿਕਾਰੀਆਂ ਨੇ ਗ੍ਰਿਫਤਾਰ ਕੀਤਾ ਸੀਗਾ। ਹਾਲਾਂਕਿ ਇਹ ਗ੍ਰਿਫਤਾਰੀ ਅਮਰੀਕਾ ਵਿੱਚ ਗੈਰ ਕਾਨੂੰਨੀ ਐਂਟਰੀ ਕਾਰਨ ਹੋਈ ਸੀ, ਜਦੋਂ ਇਹਦੀ ਐਪਲੀਕੇਸ਼ਨ ਰੱਦ ਹੋਈ ਹੈ। ਨੈਸ਼ਨਲ ਇਨਵੈਸਟੀਗੇਸ਼ਨ ਜਿਹੜੀ ਟੀਮ ਹੈਗੀ ਹੈ ਐਨ ਆਈ ਏ, ਉਹਨਾਂ ਨੇ ਪਿਛਲੇ ਸਾਲ ਅਨਮੋਲ ਨੂੰ ਆਪਣੀ ਮੋਸਟ ਵਾਂਟਡ ਲਿਸਟ ਵਿੱਚ ਸ਼ਾਮਲ ਕੀਤਾ ਸੀ। ਉਹਦੀ ਗ੍ਰਿਫਤਾਰੀ ਲਈ ਦਸ ਲੱਖ ਦਾ ਇਨਾਮ ਵੀ ਰੱਖਿਆ ਹੋਇਆ ਸੀ। ਤੇ ਹੁਣ ਕਹਿੰਦੇ ਮਹਾਰਾਸ਼ਟਰ ਦੀ ਇੱਕ ਅਦਾਲਤ ਵਿੱਚ ਗੈਰ ਜ਼ਮਾਨਤ ਜਿਹੜੇ ਵਾਰੰਟ ਜਾਰੀ ਕੀਤੇ ਜਾਣ ਤੋਂ ਬਾਅਦ ਹੁਣ ਗਲੋਬਲ ਲਾ ਇਨਫੋਰਸਮੈਂਟ ਏਜੰਸੀ ਜਿਹੜੀ ਹੈਗੀ ਆ ਇੰਟਰਪੋਲ ਦੇ ਰਾਹੀਂ ਉਸ ਖਿਲਾਫ ਰੈੱਡ ਕਾਰਨਰ ਜਿਹੜਾ ਨੋਟਿਸ ਉਹ ਵੀ ਜਾਰੀ ਕੀਤਾ ਹੋਇਆ ਸੀਗਾ। ਹੁਣ ਇਸ ਡੈਪੂਟੇਸ਼ਨ ਤੋਂ ਬਾਅਦ ਜਿਹੜੀ ਹੈ ਐਨ ਆਈ ਏ ਅਨਮੋਲ ਬਿਸ਼ਨੋਈ ਨੂੰ ਕਹਿੰਦੇ ਗ੍ਰਿਫਤਾਰ ਕਰਕੇ ਤੇ ਇਸ ਸਾਰੇ ਕੇਸਾਂ ਦੇ ਵਿੱਚ ਉਸ ਨੂੰ ਸ਼ਾਮਲ ਕਰਕੇ ਤੇ ਸ਼ਿਕੰਜਾ ਕੱਸਣ ਜਾ ਰਹੀ ਹੈਗੀ ਹੈ।
ਬਿਲਕੁਲ ਜੀ। ਔਰ ਚੋਗਾਵਾਂ ਸਾਹਿਬ, ਇੱਕ ਚੀਜ਼ ਹੋਰ ਵੀ ਕਲੀਅਰ ਹੈਗੀ ਹੈ ਕਿ ਜਦੋਂ ਅਨਮੋਲ ਬਿਸ਼ਨੋਈ ਨੂੰ ਪੁਲਿਸ ਹਿਰਾਸਤ ਦੇ ਵਿੱਚ ਲਏਗੀ, ਫਿਰ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਕਿਹੜਾ ਕਿਹੜਾ ਗੈਂਗਸਟਰ ਅਮਰੀਕਾ ਦੇ ਵਿੱਚ ਰਹਿ ਰਿਹਾ। ਜਦੋਂ ਰਿਮਾਂਡ ਲਿਆ ਜਾਊਗਾ, ਪੁੱਛਗਿੱਛ ਕੀਤੀ ਜਾਊਗੀ ਸਖਤੀ ਦੇ ਨਾਲ, ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਖੁਲਾਸੇ ਦੇਖਣ ਨੂੰ ਮਿਲ ਸਕਦੇ ਨੇ। ਹੋ ਸਕਦਾ ਤਾਰਾਂ ਹੋਰ ਵੀ ਜੁੜਨ ਜਾਂ ਅਮਰੀਕਾ ਆਦਿ ਜਿਹੜੀਆਂ ਇੱਥੋਂ ਏਜੰਸੀਆਂ ਹੈਗੀਆਂ ਉਹਨਾਂ ਨੂੰ ਇਨਫੋਰਮ ਕੀਤਾ ਜਾਵੇ ਕਿ ਆਹ ਬੰਦੇ ਸਾਡੇ ਲਈ ਵੀ ਖਤਰਾ ਸੀਗਾ ਭਾਰਤ ਲਈ, ਤੇ ਇੱਥੇ ਵੀ ਆ ਕੇ ਕੋਈ ਨਾ ਕੋਈ ਕ੍ਰਾਈਮ ਕਰ ਸਕਦੇ, ਸਾਨੂੰ ਲੋੜੀਂਦੇ ਹੈਗੇ। ਹੋ ਸਕਦਾ।
ਇਹ ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ ਹੈ। ਤੇ ਕੁਛ ਇਹੋ ਜਿਹੀਆਂ ਖਬਰਾਂ ਇੱਥੇ ਵੀ ਆ ਰਹੀਆਂ ਨੇ ਕਿ ਅਮਰੀਕਾ ਦੇ ਵਿੱਚ ਵੀ ਜਾਂ ਕੈਨੇਡਾ ਦੇ ਵਿੱਚ ਵੀ ਤਕਰੀਬਨ ਸੱਤ ਸੌ ਦੇ ਲਗਭਗ ਇਹਨਾਂ ਨੇ ਆਪਣੇ ਇੱਥੇ ਵੀ ਜਿਹੜੇ ਹੈ ਇੱਥੇ ਗਰੁੱਪ ਜਿਹੜਾ ਬਣਾਇਆ ਹੋਇਆ, ਇੱਥੇ ਵੀ ਬੰਦੇ ਉਹਨਾਂ ਦੇ ਕੰਮ ਕਰ ਰਹੇ ਆ, ਇੱਥੇ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ, ਚਾਹੇ ਉਹ ਗੋਲਡੀ ਬਰਾੜ ਹੋਵੇ, ਚਾਹੇ ਲਾਰੈਂਸ ਬਿਸ਼ਨੋਈ ਦਾ ਗਰੁੱਪ ਹੋਵੇ। ਧੜਾ ਧੜ ਲੋਕਾਂ ਦੇ ਕਹਿੰਦੇ ਘਰਾਂ ਉੱਤੇ ਗੋਲੀਬਾਰੀ ਵੀ ਕੀਤੀ ਜਾ ਰਹੀ ਹੈ ਇੱਥੇ ਅਮਰੀਕਾ ਵਿੱਚ ਵੀ ਤੇ ਕੈਨੇਡਾ ਵਿੱਚ ਵੀ। ਸੋ ਕਾਫੀ ਜਿਹੜੀਆਂ ਗਤੀਵਿਧੀਆਂ ਅਨਮੋਲ ਬਿਸ਼ਨੋਈ ਵੱਲੋਂ ਵੀ ਦੱਸਦੇ ਆ ਕਿ ਇੱਥੇ ਕੀਤੀਆਂ ਜਾ ਰਹੀਆਂ ਸੀਗੀਆਂ। ਪਰ ਜਿਹੜੀ ਤੁਸੀਂ ਗੱਲ ਕੀਤੀ ਆ ਨਾ ਕਿ ਹਾਂ ਇਹਨਾਂ ਦੀ ਹੁਣ ਹਵਾਲਗੀ ਤੋਂ ਬਾਅਦ ਭਾਰਤ ਵਿੱਚ ਜਿਹੜੇ ਖਾਸ ਕਰਕੇ ਮਸਲੇ ਚੱਲ ਰਹੇ ਸੀਗੇ, ਜਿਹੜੇ ਜਿਨ੍ਹਾਂ ਵਾਸਤੇ ਮੋਸਟ ਵਾਂਟਡ ਹੈਗੇ ਸੀਗੇ, ਉਹ ਹੁਣ ਕਹਿੰਦੇ ਉਹਨਾਂ ਦਾ ਰਾਹ ਖੁੱਲਣ ਵਾਲਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਬਾਰ-ਬਾਰ ਇਹ ਗੱਲਾਂ ਜਿਹੜੀਆਂ ਕਹੀਆਂ ਜਾਂਦੀਆਂ ਕਿ ਅਨਮੋਲ ਬਿਸ਼ਨੋਈ ਨੂੰ ਭਾਰਤ ਕਿਉਂ ਨਹੀਂ ਲਿਆਂਦਾ ਜਾਂਦਾ, ਕਿਉਂਕਿ ਉਹ ਇਸ ਸਾਰੇ ਕੇਸ ਦਾ ਜਿਹੜਾ ਜਿਹੜਾ ਸਾਜ਼ਿਸ਼ਕਾਰ ਆਇਆ, ਮੁੱਖ ਮੁਲਜ਼ਮ ਹੈਗਾ ਆ, ਕਿਉਂਕਿ ਸ਼ੂਟਰ ਤਾਂ ਫੜੇ ਗਏ ਸੀਗੇ, ਸਾਰਾ ਕੁਝ ਹੋ ਗਿਆ ਸੀਗਾ। ਪਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਹੁਣ ਇਹ ਕੇਸ ਵਿੱਚ ਅੱਗੇ ਜਿਹੜੀ ਕਾਰਵਾਈ ਉਹ ਵਧੇਗੀ, ਕਿਉਂਕਿ ਉਹ ਕੇਸ ਦੀ ਕਾਰਵਾਈ ਉਦੋਂ ਦੀ ਆਲਮੋਸਟ ਰੁਕੀ ਹੋਈ ਸੀਗੀ, ਕਿਉਂਕਿ ਕੋਈ ਖਾਸ ਜਿਹੜੀ ਡਿਵੈਲਪਮੈਂਟ ਨਹੀਂ ਹੋ ਰਹੀ ਸੀ। ਹੁਣ ਕਹਿ ਲਓ ਕਿ Punjab ਦੀ ਪੁਲਿਸ ਵੀ ਤੇ ਜਿਹੜੀ ਐਨ ਆਈ ਏ ਹੈਗੀ ਆ ਤੇ ਮਹਾਰਾਸ਼ਟਰ ਦੀ ਪੁਲਿਸ, ਕਿਉਂਕਿ ਸਾਰੇ ਪਾਸੇ ਲੋੜੀਂਦਾ ਹੈਗਾ ਆ, ਤੇ ਦੇਖੋ ਕੌਣ ਪਹਿਲਾਂ ਇਸ ਨੂੰ ਕਹਿੰਦੇ ਲੈ ਕੇ ਜਾਂਦਾ ਆ, ਕਿਸ ਤਰੀਕੇ ਦੇ ਨਾਲ ਅਗਲੀਆਂ ਕਾਰਵਾਈਆਂ ਹੁੰਦੀਆਂ। ਸੋ ਮੰਨਿਆ ਜਾ ਰਿਹਾ ਕਿ ਇਹਦੇ ਵਿੱਚ ਤਿੰਨ ਚਾਰ ਬੰਦੇ ਇਦਾਂ ਦੇ ਹੈਗੇ ਆ ਜਿਹੜੇ ਭਾਰਤ ਨੂੰ ਡਿਪੋਰਟ ਕੀਤੇ ਗਏ, ਜਿਹੜੇ ਇਹ ਦੋ ਸੌ ਭਾਰਤੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਜਿਹੜਾ ਇੰਡੀਆ ਨੂੰ ਡਿਪੋਰਟ ਕੀਤਾ ਗਿਆ। ਦਸ ਵਜੇ ਇਹ ਫਲਾਈਟ, ਦਸ ਸਾਢੇ ਦਸ ਵਜੇ ਜਿਹੜੀ ਹੈਗੀ ਆ ਇਹ ਦਿੱਲੀ ਪਹੁੰਚਣੀ ਹੈਗੀ ਆ। ਪਰ ਹਾਂ, ਇਹ ਜ਼ਰੂਰ ਅਮਰੀਕਾ ਵੱਲੋਂ ਮੈਸੇਜ ਕੀਤਾ ਦਿੱਤਾ ਗਿਆ ਹੈਗਾ ਸਾਰੇ ਉਹਨਾਂ ਗੈਂਗਸਟਰਾਂ ਨੂੰ ਕਿ ਜਿਹੜੇ ਜਿਹੜੇ ਵੀ ਲੋਕ ਕ੍ਰਿਮੀਨਲ ਲੋਕ ਜਿਹੜੇ ਆ ਉਹ ਅਮਰੀਕਾ ਦੀ ਧਰਤੀ ਤੇ ਆਉਣਗੇ, ਉਹਨਾਂ ਨੂੰ ਇੱਥੋਂ ਡਿਪੋਰਟ ਕੀਤਾ ਜਾਊਗਾ, ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ, ਕਿਉਂਕਿ ਟਰੰਪ ਪ੍ਰਸ਼ਾਸਨ ਦਾ ਇਹ ਪਹਿਲਾ ਮਨੋਰਥ ਹੈਗਾ ਆ ਕਿ ਅਮਰੀਕਾ ਦੇ ਵਿੱਚ ਜਿਹੜੇ ਵੀ ਗੈਰ ਕਾਨੂੰਨੀ ਲੋਕ ਜਾਂ ਕ੍ਰਿਮੀਨਲ ਲੋਕ ਹੈਗੇ ਆ, ਉਹਨਾਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਊਗਾ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ, ਚਾਹੇ ਉਹ ਭਾਰਤ ਦੇ ਹੋਣ। ਤੁਸੀਂ ਦੇਖਿਆ ਹੋਣਾ ਪਿਛਲੀ ਵਾਰੀ ਜਦੋਂ MODI ਸਾਹਿਬ ਇੱਥੇ ਆਏ ਸੀਗੇ ਤੇ ਉਹਨਾਂ ਦੇ ਨਾਲ ਇਹ ਹਵਾਲਗੀ ਤੇ ਚਰਚਾ ਹੋਈ ਸੀਗੀ ਕਿ ਅਸੀਂ ਹੁਣ ਵੱਡੇ ਪੱਧਰ ਤੇ ਜਿਹੜੇ ਆ ਲੋਕ ਭਾਰਤ ਨੂੰ ਡਿਪੋਰਟ ਕਰਨੇ ਆ, ਤੇ MODI ਸਾਹਿਬ ਨੇ ਇਸ ਦੀ ਹਾਮੀ ਭਰੀ ਸੀ ਕਿ ਹਾਂ, ਜਿਹੜੇ ਵੀ ਬੰਦੇ ਸਾਡੇ ਦੇਸ਼ ਦੇ ਹੋਣਗੇ ਅਸੀਂ ਉਹਨਾਂ ਨੂੰ ਲੈਣ ਲਈ ਤਿਆਰ ਹਾਂ। ਤਾਂ ਹੀ ਤਾਂ ਪਹਿਲਾ ਜਹਾਜ਼ ਜਿਹੜਾ ਆ ਉਹ ਅੰਮ੍ਰਿਤਸਰ ਉਤਾਰਿਆ ਗਿਆ ਸੀਗਾ। ਫਿਰ ਉਸ ਤੋਂ ਬਾਅਦ ਧੜਾ ਧੜ ਜਿਹੜੇ ਆ ਰੋਜ਼ਾਨਾ ਉੱਥੇ ਜਿਹੜੀਆਂ ਡੈਪੂਟੇਸ਼ਨ ਜਿਹੜੇ ਲੋਕ ਜਿਨ੍ਹਾਂ ਤੇ ਲੱਗੀ ਆ ਉਹਨਾਂ ਨੂੰ ਉੱਥੇ ਭੇਜਿਆ ਜਾ ਰਿਹਾ। ਤੇ ਪਰ ਇਹ ਜਿਹੜਾ ਜਹਾਜ਼ ਦੋ ਸੌ ਸਵਾਰੀਆਂ ਦਾ ਹੋਣ ਜਾ ਰਿਹਾ, ਜਿਹਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ, ਸਭ ਤੋਂ ਵੱਡੀ ਇਹ ਚਰਚਾ ਜਿਹੜੀ ਛੇੜ ਦਿੱਤੀ ਹੈਗੀ ਆ ਇਹਨਾਂ ਗੈਂਗਸਟਰਾਂ ਕਰਕੇ ਜਿਹੜੇ ਹੁਣ ਕਹਿ ਲਓ ਕਿ ਭਾਰਤ ਨੂੰ ਹਵਾਲਗੀ ਦੇ ਤੌਰ ਤੇ ਦਿੱਤੇ ਜਾ ਰਹੇ ਆ।